ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਂਦਾ ਜੀ, ਬਿਲਕੁਲ ਛੋਟੇ ਜਿਹੇ ਮੁੱਲ 'ਚ ਮਿਲ ਜਾਣਾ। ਤੋਕੜ ਵੈੜ ਆ, ਡਿਟੇਲ ਬਾਈ ਤੋਂ ਲੈ ਦਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੇ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
75290 86603 ਜੀ।
ਠੀਕ ਹੈ ਵੀਰੇ, ਸੂਆ ਕਿੰਨਵਾਂ ਵੈੜ ਦਾ ਜੀ?
ਸੂਆ ਬਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਆਪਾਂ ਲਈ ਆ ਕੱਲ ਇਹ।
ਆਪਣੀ ਖਰੀਦੀ ਹੋਈ ਆ?
ਖਰੀਦੀ ਆ, ਝੂਠ ਮਾਰੀ ਜੀ।
ਠੀਕ ਆ, ਤੋਕੜ ਆ?
ਤੋਕੜ ਆ ਬਾਈ।
ਪਿਓਰ ਜਮਾ?
ਜਮਾ ਪਿਓਰ ਆ, ਹੀਟ ਚ ਵਹਿੜ ਆਈ ਸੀਗੀ, ਟੀਕਾ ਭਰਾਇਆ ਅੱਜ ਆਪਾਂ ਇਹ।
ਆਪਾਂ ਭਰਾਇਆ?
ਆਪਾਂ ਵੀਡੀਓ ਬਣਾਈ ਵੀ ਆ, ਸਾਰਾ ਕੁਝ ਆਪਣੇ ਕੋਲੇ ਪ੍ਰੂਫ ਹੈਗਾ, ਟੀਕਾ ਵੀ ਸਾਂਭਿਆ ਪਿਆ।
ਆਪਾਂ ਖਾਲੀ ਦੇਣੀ ਆ।
ਆਪਾਂ ਖਾਲੀ ਦੇਣੀ ਵਾਲੇ ਦੇ ਕਰਮ ਨੂੰ ਗਾਂ ਰਵੇ ਨਾ, ਪਰ ਅੰਦਰੋਂ ਡਾਕਟਰਾਂ 100% ਸਹੀ ਰਹੂਗੀ ਫਿਰ, ਤਾਂ ਹੀ ਮੈਂ ਟੀਕਾ ਭਰਾਇਆ।
ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਈ ਮੈਂ 10 ਕਿਲੋ ਚੋ ਕੇ ਲਿਆਇਆ ਸੀ, ਹੁਣ ਵਹਿੜ ਹੀਟ 'ਚ ਇੱਕ ਚੀਜ਼ ਲੈ ਤੈ ਜੀ ਮਰੀ ਖੜੀ ਆ, ਹੁਣ ਦੁੱਧ ਹੋਊਗਾ 6 ਕਿਲੋ ਹੋਵੇ 7 ਇੰਨਾ ਹੈਗਾ।
ਚਵਾਈ ਕਰਾ ਦਾਂਗੇ 6-7 ਕਿਲੋ ਦੀ।
ਹਾਂ, ਜਿਹੜਾ ਦੋ ਡੰਗ ਚੋਲੀ ਪਾਸ ਹੋਈ ਲੈ ਜੇ, ਨਹੀਂ ਆਪਣੇ ਘਰੇ ਖੜੀ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਆਪਣੀ ਗਾਰੰਟੀ, ਭਾਵੇਂ ਆਨਲਾਈਨ ਮੰਗਾ ਲੇ, ਕੋਈ ਭੂਰ ਨਹੀਂ ਛਿੱਟਣੀ, ਚਵਾਈ ਭਾਵੇਂ ਜਵਾਕ ਚੋਈਏ, ਰੂੰ ਵਰਗੀ ਪੋਲੀ ਆ।
ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦੇ ਵੀਰੇ ਨਗ ਖਰੀਦਦੇ ਹੀ ਹੁੰਦੇ ਆ। ਐਵੇਂ ਆਪਾਂ ਕਹਿ ਦਈਏ ਕਿ ਬਈ ਦੂਜਾ ਤੀਜਾ, ਉਹਦਾ ਫਾਇਦਾ ਨਹੀਂ ਕੋਈ। ਓਪਰਾ ਕਰ ਗਈ, ਇੱਕ ਹੀਟ 'ਚ ਸੀਗੀ, AI ਬਾਈ ਨੇ ਕਰਾਤੀ। ਹੌਲੀ ਤੋਰਿਓ ਜੀ ਥੋੜਾ ਜਿਹਾ। ਕੱਦ ਕਾਠ ਦੇ ਪੱਖ ਤੋਂ ਪੂਰੀ ਚੰਗੀ ਆ। ਦੁੱਧ 10 ਹੀ ਸੀਗਾ, ਹੁਣ 6 ਕਿਲੋ ਤੋਂ 7 ਕਿਲੋ ਬਾਈ ਦੇ ਘਰੇ ਤੁਸੀਂ ਨੈਟ ਜੋਖ ਕੇ ਲੈ ਜਿਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ। ਬਾਕੀ ਵੀਰੇ ਵੱਡੀ ਵੈੜ ਆ, ਇਹਨੂੰ 6-7 ਕਿਲੋ ਦੁੱਧ ਕਹਿੰਦਾ ਵੀ ਕੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ ਆ, ਹੱਥੀਂ ਚਵਾਈ ਵਾਲਾ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ।
ਲੈ ਸੀਲ ਹੈ, ਦਿਖਾ ਦੇ ਲੈ।
ਠੰਡੀ ਮਿੱਠੀ ਇੰਨੀ ਆ, ਜਿਵੇਂ ਕੋਈ ਮਰਜ਼ੀ ਬੈਠਾ।
ਧਾਰਾ ਮਾਰ ਕੇ ਵਿਖਾ ਦਿੰਦੇ ਫਿਰ।
ਲਓ ਜੀ ਚਵਾਈ ਕਰ।
ਲੈ ਤੇ ਤੇ ਚਵਾਈ ਰੂੰ ਵਰਗੀ ਆ। ਲੈ ਲੈ
ਨਾਲੇ ਹੀਟ ਚ ਆ ਕਰਮ ਵਾਲੀ ਤੇ ਨਿਆਣਾ ਵੀ ਨਹੀਂ ਪਾਇਆ, ਰੱਸਾ ਵੀ ਨਹੀਂ ਬੰਨਿਆ, ਉਵੇਂ ਹੀ ਬਾਈ ਬਹਿ ਗਿਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਤਾਂ ਬੇਫਿਕਰ ਹੋ ਕੇ ਕੋਈ ਵੀ ਵੀਰ ਆ ਸਕਦਾ।
ਲੈ ਲੈ।
ਡਿਮਾਂਡ ਕਰਨੀ ਉਹ ਵੀਰੇ ਜਿਹੜੇ ਲੈਣੇ ਹੀ ਆ ਗੱਲ ਖਤਮ
ਬਾਈ ਯਾਰ ਮੁੱਲ ਕਰਾਉਣ ਨੂੰ ਕਰਾ ਲਾ 20 ਕਰਾ ਲਾ 22, 18,500 ਤੇ 200 ਰੁਪਏ ਛੋਟ ਕਰਦੇ ਆਪਾਂ।
ਹੋ ਜੂ।
ਮੈਂ ਬਸ ਦੂਜਾ ਹਜ਼ਾਰ ਖੰਡ ਹੀ ਸਾਹਮਣੇ ਵਾਲਾ ਕੰਮ ਹੀ ਆ, ਜੇ ਮੈਂ ਕੋਈ ਜਾਇਜ਼ ਕਮਾਈ ਲੈਣੀ ਆ। ਵੀ ਕੱਲ ਆਈ ਆਪਣੀ 1000 ਦੇ ਕੀਤਾ ਵੀ ਵਾਧੂ ਆ।
ਤਾਂ ਵੀ ਆਪਣਾ
ਟੀਕਾ ਵੀ ਆਪਾਂ ਪਾਉਣ ਦੀ ਖਾਤਰ ਭਰਾ ਦਾ ਵੀ ਰਹਿ ਗਈ ਕਰਮ ਵਾਲੀ ਗਾਂ ਲੱਖ ਸਵਾ ਲੱਖ ਦੀ ਵਹਿੜ ਐਡੀ ਜੀ। ਮੈਂ ਜਿਵੇਂ ਲੋਕ ਕਹਿੰਦੇ ਬਈ ਫਾਰਮ 'ਚ ਲਿਆ, ਮੈਂ ਨਾ ਝੂਠ ਨਾ ਮਾਰਨਾ, ਲਈ ਘਰੋਂ ਆ।
ਘਰੇਲੂ ਲਈ ਹੈ ਜੀ।
ਘਰੇਲੂ ਤੇ ਹੈ, ਕਹਿੰਦੇ ਵੀ ਫਾਰਮ ਵਾਲੀ ਲਾ, ਫਾਰਮ ਵਾਲੀ ਕਹੇ ਸੱਚ ਮੰਨੂਗਾ।
ਸਹੀ ਗੱਲ ਹੈ ਜੀ।
ਹਾਂ।
ਬਾਈ ਕਹਿੰਦਾ 18,500 ਰੁਪਏ ਚ 200 ਰੁਪਿਆ ਛੋੜ ਕਰਨਾਗਾ, ਕੋਈ ਐਵੇਂ ਚ ਲੁੱਟ ਵਾਲਾ ਕੰਮ ਨਹੀਂ। 500 ਹਜ਼ਾਰ ਆ ਗਿਆ ਬਾਈ ਕਹਿੰਦਾ ਆਪਣੇ ਵਾਸਤੇ ਬਹੁਤ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।